ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਆਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਆਂ ਪਿੰਡ ਧੀਰੇਕੋਟ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ ਆ, ਅੱਜ ਫੇਰ ਪਹੁੰਚੇ ਆਂ ਵੀਰ ਕੋਲ। ਟੋਟਲ 7-8 ਪਸ਼ੂ ਸੇਲ ਕਰਨ ਲਈ ਹਾਜ਼ਰ ਆ ਜੀ, ਜਿਨ੍ਹਾਂ ਚੋਂ ਕੁਝ ਸੂਏ ਆ ਤੇ ਇੱਕ ਦੋ ਗੱਭਣ ਵੀ ਹੋਣੇ ਆ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ, ਕਿਸੇ ਵੀ ਭੈਣ ਭਰਾ ਨੇ YouTube ਤੋਂ, ਕਿਸੇ ਵੀ ਚੈਨਲ ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ, ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਹਾਂ ਵੀਰ ਨਾਲ, ਇਹਨਾਂ ਪਸ਼ੂਆਂ ਦੀ ਡਿਟੇਲ ਲੈਂਦੇ ਹਾਂ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਭਿੰਡਰ ਸਾਹਿਬ ਠੀਕ ਠਾਕ ਜੀ?
ਠੀਕ ਠਾਕ, ਚੜ੍ਹਦੀ ਕਲਾ ਜੀ।
ਹੋਰ ਸਾਰੇ ਵੇਖਣ ਵਾਲੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਵੀਰ।
ਜੀ।
ਹਾਂਜੀ।
ਐਡਰੈਸ ਵੀਰ ਜੀ ਦੱਸ ਦਿਓ।
ਜੀ, ਸਾਨੂੰ ਜ਼ਿਲ੍ਹਾ ਅੰਮ੍ਰਿਤਸਰ ਪੈਂਦਾ।
ਹਾਂਜੀ।
ਗੁਰੂ ਕਾ ਜੰਡਿਆਲਾ ਤੇ ਪਿੰਡ ਧੀਰੇਕੋਟ।
ਠੀਕ ਹੈ ਜੀ।
ਦਾਣਾ ਮੰਡੀ ਵਾਲੀ ਸਾਈਡ ਤੇ ਪੈਂਦਾ ਵੀਰੇ।
ਤੇ ਨਾਮ ਜਤਿੰਦਰ ਸਿੰਘ?
ਹਾਂਜੀ, ਹਾਂਜੀ।
ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਹੈਗਾ 7087404611। ਇੱਕ ਹੈਗਾ 9985853811।
ਠੀਕ ਆ।
ਮੱਝ ਦਾ ਲਾਗੇ ਕਰਦੇ, ਉੱਥੋਂ ਲਿਆ ਕੇ ਬੱਚਾ ਕਰਦੇ ਉਹ ਡਿੰਗਦੀ।
ਤਾਜ਼ੀਆਂ ਸੂਈਆਂ ਕਿੰਨੀਆਂ?
ਤਾਜ਼ੀਆਂ ਸੂਈਆਂ ਹੈਗੀਆਂ ਜੇ, ਤਾਜ਼ੀ ਤੇ ਇੱਕ ਸੂਈ, ਇੱਕ ਥੋੜੀ ਜਿਹੀ 1.5 ਕੁ ਮਹੀਨਾ ਹੋ ਗਿਆ ਸੂਈ ਨੂੰ।
ਅੱਛਾ।
ਤਾਜ਼ੀ ਇੱਕ ਕੱਲ੍ਹ ਹੀ ਸੂਈ ਆ।
ਤੇ ਤੋਕੜ ਗੱਭਣ ਵੀ ਹੈਗੀ ਕੋਈ?
ਗੱਭਣ ਇੱਕ ਮੈਂਹ ਤੋਕੜ ਗੱਭਣ ਹੈਗੀ ਵੀਰ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਸ਼ੁਰੂਆਤ ਕਿਹੜੀ ਤੋਂ ਕਰੀਏ?
ਜੇ ਤੋਂ ਕਹੋਗੇ।
ਤਾਜ਼ੀ ਸੂਈ ਤੋਂ ਹੀ ਕਰ ਦਈਏ, ਹਨਾ?
ਤਾਜ਼ੀ ਸੂਈ ਤੋਂ ਕਰੀਏ।
ਸੂਈ ਤੋਂ ਕਰ ਦਿੰਦੇ ਹੈਗੇ।
ਸੂਈ ਤੋਂ ਕਰ ਲੈ। ਉਹ ਨਿਸ਼ਾਨ ਫੜੀਂ ਮੈਂ। ਤੂੰ ਆਹ ਫੜ, ਤੂੰ ਨਿਸ਼ਾਨ ਤੋੜ ਲੈ।
ਕੱਦ ਕਾਠ ਪੂਰਾ ਵੱਡਾ ਵਾ, ਹਨਾ?
ਇਹ ਕੱਲ੍ਹ ਹੀ ਸੂਈ ਵੀਰ।
ਕਿੰਨਾ ਬੌਲਾ ਹੀ ਹੋਣਾ ਫਿਰ ਤੇ?
ਬੌਲਾ ਹੀ 10-12 ਕਿਲੋ ਹੋਊਗਾ। ਬੌਲੇ ਤੇ ਥਣ ਵਗਦੇ ਵਾਲੀ ਗੱਲ ਹੁੰਦੀ, ਬਾਕੀ ਆਪਣੀ ਸਮਝ ਲਾ ਕੇ ਲਵੇ ਕੋਈ ਭਰਾ।
ਠੀਕ ਹੈ। ਬੌਲੇ 'ਚ ਤੇ ਦੁੱਧ 'ਚ ਫਰਕ ਹੁੰਦਾ ਕੋਈ?
ਬੌਲੇ ਤੇ ਡੰਗਰ ਘੱਟ ਬੌਲਾ ਕੱਢਦਾ ਕਿ ਦੁੱਧ ਤੇ ਮੁੜ ਕੇ ਫਿਰ ਵੱਧ ਜਾਂਦਾ।
ਠੀਕ ਹੈ। ਮੈਂ ਕਈ ਵਾਰ ਨਹੀਂ ਸਮਝ ਪੈਂਦੀ ਨਾ, ਜਦੋਂ 10 ਕਿਲੋ, 12 ਕਿਲੋ ਬੌਲਾ ਕਹਿ ਦਿੰਦੇ ਆ ਤੇ ਇਦਾਂ ਹੀ ਲੱਗਦਾ ਵੀ ਇੰਨਾ ਕੁ ਦੇਣਾ ਵਾ ਇਹਨੇ।
26-27 ਕਿਲੋ ਦੁੱਧ ਚਵਾ ਦੇਣਾ ਵੱਛੀ ਨੇ।
ਹਾਂ ਹਾਂ, ਆਹ ਗੱਲ ਦੱਸੋ, ਪੂਰੀ ਵੱਡੀ ਗੱਲ ਦੱਸਿਆ ਕਰੋ। ਆਹ ਵੇਖੋ, ਕਰੋ, ਕੱਦ ਕਾਠ ਚੰਗਾ ਸੋਹਣਾ ਜੀ। ਹਾਂਜੀ, ਹਾਂਜੀ, ਹਾਂਜੀ। ਬਰੀਡ ਚੰਗੀ ਆ। ਥਣ ਥਣ ਸੋਹਣਾ ਲੱਗਾ ਜੀ।
ਥਣ ਦੀ ਕੁਆਲਿਟੀ ਬੜੀ ਆ, ਬਾਕੀ ਚੰਗਾ ਚਵਾਈ ਵਾਲਾ ਆ ਤੇ 30 ਕਿਲੋ ਚੋਊ, ਨਹੀਂ 25 ਤੋਂ ਨਹੀਂ ਮਰਦੀ।
ਇਹ ਦੁੱਧ ਤਾਂ ਪਾਏ ਦਾ, ਜਿੰਨਾ ਕੋਈ ਪਾਈ ਜਾਊ ਓਨਾ ਚੋਲੂਗਾ। ਗਾਂਹ ਤੋਰ ਦੇ ਵੀਰ, ਇੱਕ ਵਾਰ ਮਾੜੀ ਜਿਹੀ ਤੋਰ, ਲੰਮੀ ਤੋਰ ਦੇ।
ਪੂਰੀ ਵੱਡੀ ਆ ਵੀਰ, ਛੋਟੀ ਨਾ ਕੋਈ ਗਿਣੇ।
ਹਾਂਜੀ, ਪ੍ਰਿੰਟ ਵੇਖੋ ਕਿੱਡਾ ਸੋਹਣਾ ਜੀ ਇਹਦਾ।
ਬਹੁਤ ਸਾਫ ਹੈ।
ਆ ਜਾ ਵੀਰ, ਮੋੜ ਲਿਆ। ਬੋਲਦੀ ਆ ਜੀ ਮੂੰਹੋਂ, ਸੋਹਣੀ ਸੁਨੱਖੀ ਪੂਰੀ ਆ। ਬੰਦ। ਮਗਰ ਬੱਚਾ ਕੀ ਆ ਗਿਆ ਜੀ?
ਬੱਚਾ ਵੱਛਾ ਵੀਰ।
ਵੱਛਾ ਆ ਗਿਆ।
ਇਹ ਤੇ ਕਰਮਾਂ ਵਾਲੀਆਂ ਜੋ ਦੇਤਾ ਉਹ।
ਟੀਕਾ ਵੀ ਸੋਹਣਾ ਲਵਾਇਆ ਹੈ ਕਿਸੇ ਨੇ। ਚਲੋ, ਬਾਕੀ ਰੱਬ ਦੇ ਰੰਗ ਆ।
ਬਸ ਜੀ ਬਸ।
ਜੀ ਜੀ। ਤੇ ਭਾਜੀ, ਚਵਾਈ ਕਿੱਦਾਂ, ਰੱਸੀ ਪਾ ਕਰਦੇ?
ਆਹ ਨਹੀਂ, ਰੱਸੀ ਤੇ ਚਲੋ ਉਦਾਂ ਲਾ ਲੇ ਕੋਈ, ਨਹੀਂ ਇਦਾਂ ਚਵਾ ਦਿੰਦੀ ਹੈ।
ਠੀਕ ਹੈ ਜੀ, ਠੀਕ ਹੈ।
ਬਾਕੀ ਚਲੋ ਵੰਗਾ ਪਾ ਕੇ ਗਿਣੇ ਕੋਈ ਭਰਾ।
ਹੁਣ ਬੌਲੇ ਤੇ ਹੀ ਦੇਣੀ ਆ, ਹਨਾ?
ਚਲੋ ਬੌਲੇ ਤੇ ਵਿਕ ਜੂ, ਠੀਕ ਆ, ਵਧੀਆ।
ਜੀ ਜੀ।
ਬੌਲੇ ਦੇ ਤੇ ਬੌਲਾ ਦੱਸ ਕੇ ਦਵਾਂਗੇ ਜੇ ਬੌਲਾ ਹੋਊਗਾ ਤੇ।
ਹਾਂਜੀ।
ਕੋਈ ਭੈਣ ਭਰਾ ਸ਼ਾਮ ਨੂੰ ਆਵੇ, ਕੱਲ੍ਹ ਨੂੰ ਆਵੇ, ਬਣਾ ਲੇ ਬੌਲੀ ਆਪਣੀ।
ਖਾਵੇ ਕਿ ਬੌਲੀ ਚਮਚਿਆਂ ਨਾਲ ਖਾਵੇ।
ਕੇਲੀ ਬਣ ਜਾਣੇ ਆ। ਨਾਲੇ ਤੁਸੀਂ ਕਹਿੰਦੇ ਤੇ ਚਮਚੇ ਵਾਲਾ ਕਿ ਦੂਜਾ।
ਆਹੋ।
ਤੇ ਕਿੰਨਾ ਮੁੱਲ ਕਰਨਾ ਜੀ?
ਮੁੱਲ ਤੇ ਉਹਦਾ ਤੇ 90,000 ਕਰਦੇ, ਪਰ 85 ਦੇ ਦਾਂਗੇ।
ਠੀਕ ਆ।
ਹਾਂਜੀ।
ਛੋੜ ਕਿੰਨੀ ਕਰੋਗੇ?
ਛੋੜ ਚ 2000 ਕਰ ਦਾਂਗੇ।
ਇਹ ਕਿੰਨੀ, 83 ਦੀ?
83 ਦੀ।
ਠੀਕ, 82 ਦੀ ਨਾ ਦੇ ਦੋਗੇ?
ਦੇ ਦਾਂਗੇ ਯਾਰ ਭਾਜੀ, ਤੂੰ ਕਹੋਗੇ ਉਹ ਚੋਂ ਵੀ ਮਾਨਤਾਨ ਕਰ ਦਾਂਗੇ।
ਫੋਨ ਲਾ ਲੇ ਹਨਾ। ਬਾਕੀ ਥਣ ਥੁਣ ਸੋਹਣਾ ਲੱਗਾ ਜੀ, ਕੁਆਲਿਟੀ ਚੰਗੀ ਹੈ ਜੀ। ਆਹ ਵੇਖੋ ਥਣ ਦੀ ਕੁਆਲਿਟੀ ਵੇਖੋ, ਬਹੁਤ ਹੀ ਸੋਹਣਾ ਨਿਖੜਵਾ ਥਣ ਲੱਗਾ ਤੇ ਵੈੜ ਦਾ ਪ੍ਰਿੰਟ ਵੀ ਚੰਗਾ ਜੀ।
ਬਹੁਤ ਚੰਗੀ। ਹਾਂਜੀ ਹਾਂਜੀ।
ਤੇ ਮੁੱਲ ਵੇਖ ਲਓ ਜੀ, ਇਹ ਮੁੱਲ 'ਚ ਨਹੀਂ ਲੱਭਣੀ ਜਿੰਨਾ ਕੁ ਮੁੱਲ ਕੀਤਾ ਵੀਰ ਨੇ।
ਬਾਕੀ ਚਮਕਦਾ ਕੋਈ ਕਾਲੀ ਵੱਛੀ ਕੱਢਦੀ, ਪਹਿਲਾਂ ਸਾਂਭੀ ਹੋਵੇ ਤੇ ਉਹ ਦੁੱਧ ਕੱਢਦੀ ਆ, ਜਿਹਨੇ ਪਹਿਲਾਂ ਸਾਂਭ ਬਣਾਈ ਗੱਭਣ ਨੂੰ ਤੇ ਇਹਨੇ ਦੁੱਧ ਕੀ ਕੱਢਣਾ।
ਹਾਂਜੀ ਹਾਂਜੀ ਜੀ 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 ਜੀ। ਵੱਡੀ ਗੱਬਣ ਦਿਖਾਈਏ ਹੁਣ ਸਾਹੀਵਾਲ।
ਇੱਕ ਉਹ ਪੀਸ ਬੜਾ ਚੰਗਾ ਦੇਣਾ ਨਹੀਂ ਉਹ ਦਿਖਾਈ। ਹਾਂ, ਸਾਹੀਵਾਲ ਪੀਸ ਵੱਖਰੇ ਵਿਖਾਉਣੇ ਯਾਰ।
ਆਹ ਵੇਖੋ ਜੀ ਸਾਹੀਵਾਲ ਵੈੜ ਵੇਖੋ ਤੇ ਇਹਦਾ ਵੀ ਵੇਖੋ ਪ੍ਰਿੰਟ ਵੇਖੋ, ਕਰੋ ਚੈੱਕ, ਫੇਸ ਵੇਖੋ ਕਿੱਡਾ ਸੋਹਣਾ, ਧੁੰਨ ਵਾਲੀ ਆ ਜੀ।
ਐਨੂੰ ਤੋਂ ਕੇ ਐਨੂੰ ਤੋਂ
ਧੁੰਨ ਵੀ ਹੈਗੀ ਤੇ ਬੰਨ ਵੀ ਹੈਗਾ, ਬੰਨ ਵੀ ਹੈਗੀ ਇਹਦੇ ਤੇ ਧੁੰਨ ਵੀ ਹੈਗਾ ਵਾ।
ਆ ਪੂਰੀ ਧੁੰਨ ਵਾਲੀ, ਬੰਨ ਵਾਲੀ ਪੂਰੀ ਸਾਰਾ ਕੁਝ, ਬੰਨ ਵੀ ਹੈਗਾ ਤੂੰ ਆਪ ਤੋਂ।
ਹਾਂਜੀ, ਕਾਫੀ ਕਲਰ ਆਏ ਹੈਂ।
ਕਾਫੀ ਕਲਰ ਪਿਓਰ, ਜਿਹੜਾ ਭਰਾ ਪਿਓਰ ਲੱਭਦੇ ਨਾ, ਪਿਓਰ ਸਾਹੀਵਾਲ ਚਾਹੀਦੀ, ਥਣ ਚੱਡੇ ਵਾਲੀ ਚਾਹੀਦੀ ਆ।
ਜੀ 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 ਜੀ
ਉਹਨਾਂ ਘਰ ਵਾਲਿਆਂ ਨੇ ਸਾਨੂੰ ਇਹ ਗੱਲ ਕਹੀ ਵੀ 22 ਕਿਲੋ ਦੁੱਧ ਚੋਨੇ ਆ, ਆਪਾਂ 17 18 ਕਿਲੋ ਲਾ ਕੇ ਕਰ ਦਿਓ ਦਵਾਂਗੇ।
ਹਾਂਜੀ ਹਾਂਜੀ। ਅਜੇ ਦਿਨ ਵੀ ਖੜਦੀ ਆ।
ਦਿਨ ਅਜੇ 6 ਰਹਿੰਦੇ ਵੀਰੇ ਦੇ। ਬਾਕੀ ਠੰਡੀ ਠੁੰਡੀ ਬੜੀ ਆ।
ਠੀਕ ਆ। ਅੱਛਾ,
ਹਾਂ, ਠੰਡੀ ਦੀ ਗਰੰਟੀ ਆ ਫੁੱਲ।
ਠੀਕ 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 ਆ।
ਹਾਂਜੀ, ਬਾਕੀ ਵੇਖ ਲਓ ਵੀ ਪ੍ਰਿੰਟ ਬੜਾ ਵਧੀਆ, ਜਿਹੜੇ ਭਰਾ ਨੇ ਸਾਹੀਵਾਲ ਲੱਭਣੀ ਉਹਨੂੰ ਨਹੀਂ ਮਿਲਣੀ, ਬੂਥੀ ਨਿੱਕੀ ਦੀ ਆ।
ਬਾਕੀ ਐਨੂੰ ਹਾਂਜੀ ਨਿੱਕੇ ਮੂੰਹ ਵਾਲੀ ਆ, ਪਿੱਛੋਂ ਚੌੜੀ ਆ, ਇਹ ਕੁਆਲਿਟੀ।
ਹਾਂਜੀ, ਪਿਓਰ ਸਾਹੀਵਾਲ ਆ, ਕਿਤੇ ਇਹ ਨਹੀਂ ਵੀ ਮੂੰਹ ਲੰਮਾ ਵਾ ਜਾਂ ਕੋਈ ਗੱਲੋਂ, ਬੰਨ ਵੀ ਪੂਰਾ ਹੈਗਾ, ਧੁੰਨ ਵੀ ਹੈਗਾ, ਝਾਲਰ ਵੀ ਹੈਗੀ ਜੀ।
ਜੀ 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 ਹਾਂਜੀ, ਠੀਕ ਆ।
ਝਾਲਰ ਵੀ ਹੈਗੀ ਆ।
ਹਾਂਜੀ ਹਾਂਜੀ।
ਲੈ ਜਾਓ ਵੀਰ ਜੀ। ਬਾਕੀ ਥਣ ਸੋਹਣੇ ਵਿਰਲ ਤੇ ਲੱਗਾ ਜੀ, ਥਣ ਦੀ ਕੁਆਲਿਟੀ ਵੀ ਚੰਗੀ ਆ।
ਬਾਕੀ ਲੇਵਾ ਤੇ ਇਹਨਾਂ ਨੂੰ ਉਹ ਲੱਗਾ ਐਚ ਦੀਆਂ ਗਾਵਾਂ ਵਾਲਾ
ਹਾਂਜੀ ਹਾਂਜੀ, ਅਜੇ ਦਿਨ ਖੜੂਗੀ ਤੇ ਬਣੂਗੀ ਚੰਗੀ, ਤਿਆਰ ਹੋ ਜੂਗੀ।
ਲੇਵਾ, ਲੇਵਾ ਬਹੁਤ ਚੰਗਾ ਲੱਗਾ।
ਤੇ ਦੁੱਧ ਭਾਜੀ ਕਿੰਨਾ ਕੁ ਕਰ ਜੂਗੀ ਇਹ?
ਦੋ ਦੋਨਾਂ ਨੇ ਤੇ ਕਿਹਾ ਸੀ 20 21 ਕਿਲੋ ਚੋਨੇ ਆ, ਆਪਾਂ 17 18 ਕਿਲੋ ਦੀ ਗਰੰਟੀ ਦਵਾਂਗੇ।
ਠੀਕ ਹੈ। ਤੇ ਆਹ ਨਿੱਕੇ ਨਿੱਕੇ ਥਣ ਜਿਹੜੇ ਲੱਗੇ ਆ ਵਗਦੇ ਨਹੀਂ ਆ ਹਨਾ, ਕੁਦਰਤੀ ਆ, ਕਈ ਵਾਰ ਹੋ ਜਾਂਦਾ ਹਨਾ, ਵਾਧਾ ਹੀ ਆ, ਕੋਈ ਨਾ ਕੁਝ ਵੱਧ ਲੱਗਾ ਇਹਨੂੰ।
ਆ ਇਹ ਨਹੀਂ ਵਗਦੇ ਵੀਰੇ, ਨਾ ਨਾ, ਇਹ ਸਾਈਡ ਤੇ ਹੀ ਆ ਉਧਰ ਤੇ। ਹਾਂ, ਪਹਿਲਾਂ ਹੀ ਬਿਲਕੁਲ ਜੀ ਬਿਲਕੁਲ, ਵਾਦੀ ਲੱਗਾ, ਘੱਟ ਥੋੜਾ ਲੱਗਾ।
ਤੇ ਮੁੱਲ ਇਹਦਾ ਕਿੰਨਾ ਕਰਨਾ?
ਹਾਂਜੀ, ਮੁੱਲ ਤੇ 75,000 ਰੁਪਇਆ ਕਰਦੇ ਆ ਤੇ 70 ਦੀ ਦੇ ਦਾਂਗੇ, ਉਹ ਚੋਂ ਵੀ ਕਰ ਦਾਂਗੇ ਮਾਨਤਾਨ ਕੋਈ ਭੈਣ ਭਰਾ ਕਹੂਗਾ।
ਮੁੱਲ? ਹਾਂਜੀ ਠੀਕ ਆ, ਠੀਕ।
ਠੰਡੀ ਵੀਰ ਜੀ, ਬਹੁਤ ਠੰਡੀ।
2000 ਹੋਰ ਕਰ ਦਾਂਗੇ ਵੀਰੇ,
ਬਾਕੀ ਆਓ ਵੇਖ ਵੀਰ।
ਆ ਕੋਈ ਗੱਲਬਾਤ ਨਹੀਂ ਗੇ।
68,000 ਦੀ ਦੇ ਦਾਂਗੇ। ਠੰਡੀ ਪੂਰੀ ਵੀਰ, ਕਰਮ ਵਾਲੀ ਹਿੱਲਣ ਵਾਲੀ ਗਾਂ ਥੋੜਾ ਵਾ।
ਹਾਂਜੀ, 68,000 ਦੀ ਹੋਰ ਹੋ ਜੂ ਮਾਨਤਾਨ।
ਹਾਂਜੀ, ਦੇ ਦਾਂਗੇ 68 ਦੀ, ਤੁਸੀਂ ਕਹੋਗੇ ਕਰ ਦਾਂਗੇ, 1000 ਰੁਪਇਆ ਕਰ ਦਾਂਗੇ ਵੀਰ ਜੀ।
ਠੀਕ ਆ, 67 ਦੀ।
ਹਾਂ, 67 ਦੀ ਦੇ ਦਾਂਗੇ।
ਠੀਕ ਆ, ਲਾ ਲਿਓ ਫੋਨ ਵੀਰ ਨੂੰ, ਮੁੱਲ ਇਹਦਾ ਵੀ ਜਾਇਜ਼ ਕੀਤਾ ਜੀ।
ਹਾਂਜੀ ਹਾਂਜੀ।
ਸੋਹਣੀ ਸੁਨੱਖੀ ਪੂਰੀ ਆ।
ਆ ਵੀ ਖੋਲਦੀ ਸੀ ਆ, ਬਸ ਸੂਣ ਡਈ ਕਰਮ ਵਾਲੀ, ਹੋਰ ਘੰਟੇ ਤੱਕ ਸੂ ਪੈਣੀ ਆ।
ਅੱਗੇ ਸੂ ਪੈਣਾ ਇਹਨੇ ਹਨਾ, ਕਰੋ ਚੈੱਕ। ਕੋਈ ਪਤਾ ਨਹੀਂ ਜਦੋਂ ਕੋਈ ਲੈਣ ਆਵੇ ਉਦੋਂ ਸੂਈ ਹੋਵੇ, ਜਦੋਂ ਨੂੰ ਵੀਡੀਓ ਚੜ੍ਹਨੀ ਉਦੋਂ ਨੂੰ ਸੂਪੇ ਭਾਵੇਂ ਹਨਾ।
ਹਾਂ ਚਲੋ, ਜੇ ਕੋਈ ਸੂਈ ਕਹੂਗਾ ਤੇ ਸੂਈ ਦੇ ਦਾਂਗੇ। ਬਾਕੀ ਬਾਹਲੀ ਜ਼ਿਆਦਾ ਚੰਗੀ ਵੀਰ ਜੀ, ਇਹਨੂੰ ਤੋਰੀਆਂ ਨੂੰ
ਰੰਗ ਰੁੰਗ ਇਹਦਾ ਵੀ ਸੋਹਣਾ, ਥਣ ਕੁਆਲਿਟੀ ਵਾਲਾ, ਗਾਜਰ ਥਣ ਲੱਗਾ ਇਹਨੂੰ,
ਨਾ ਪੂਰਾ ਫੁੱਲ ਲੇਵਾ ਲੱਗਾ ਬੱਚੀ ਉਹਦੇ,
ਥਣ ਗਾਜਰ ਲੱਗਾ ਇਹਨੂੰ,
ਗਾਜਰੀ ਥਣ ਲੱਗਾ। ਕਿਹੜਾ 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 ਕਹਿੰਦੇ ਆ ਉਹ ਖੀਰਾ ਖਾਣਾ।
ਉਹ ਮੋਟਾ ਹੀ ਥਣ ਜ਼ਿਆਦਾ।
ਇਹ ਠੰਡੀ ਬੜੀ ਜ਼ਿਆਦੀ ਜੇ, ਠੰਡੀ ਵੱਲੋਂ ਤਾਂ ਫੁੱਲ ਹੀ ਟੌਪ ਦੀ ਜਿਹਦੇ
ਠੀਕ ਆ,
ਦੋਵੇਂ ਬੰਨੇ ਭਾਵੇਂ ਬਹਿ ਕੇ ਚੋਲੋ ਜੀ।
ਕਿਤੇ ਪੁੱਠੇ ਬੰਨੇ ਬਹਿ ਜਾਓ, ਸਿੱਧੇ ਬੰਨੇ ਬਹਿ ਜਾਓ, ਉਹਨੇ ਆਖਣਾ ਥੋੜਾ ਕਰਮ ਵਾਲੀ ਨੇ ਕੁਛ।
ਠੀਕ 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 ਆ। ਆ ਜਾਓ ਭਾਜੀ, ਲੈ ਜਾਓ।
ਇਹ ਤਾਂ ਪੁੱਠੇ ਬੰਨੇ ਬਹੀਏ ਡੰਗਰ ਡਰ ਜਾਂਦਾ।
ਹਾਂਜੀ ਹਾਂਜੀ,
ਇਹਦੀ ਫੁਲਕਾਰੀ ਲੱਥ ਗਈ ਕਰਮ ਵਾਲੀ ਦੀ ਹਨਾ।
ਚਲੋ ਕੋਈ ਗੱਲ ਨਹੀਂ।
ਆ ਜਾ,
ਤੇ ਦੁੱਧ ਕਿੰਨਾ ਕੁ ਭਾਜੀ ਚਵਾ ਜੂਗੀ ਇਹ?
ਦੁੱਧ ਤੇ ਚੰਗੀ ਸਾਂਭ ਵਾਲਾ ਤੇ 14-15 ਕਿਲੋ ਤੋਂ ਨਹੀਂ ਟੁੱਟਦੀ।
ਠੀਕ ਆ।
ਬਾਕੀ ਅਗਲੇ ਦੀ ਸਾਂਭ ਵੀਰੇ।
ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਮੁੱਲ ਤੇ 45,000 ਕਰਦੇ ਆ।
ਹਾਂਜੀ।
ਤੇ ਹਾਂ ਦੇ ਦਾਂਗੇ 40,000 ਦੇ ਦਾਂਗੇ।
ਛੋੜ ਕਿੰਨੀ ਕਰ ਦੋਗੇ?
ਥੋੜੀ ਹਜ਼ਾਰ ਰੁਪਈਆ ਕਰ ਦਾਂਗੇ ਵੀਰੇ। 38 ਦੇ ਦਾਂਗੇ ਭਾਜੀ, ਕਿਹੜੀ ਗੱਲ।
38,000 ਦੀ ਦੇ ਦੋਗੇ? ਫੋਨ ਲਾਵੇ ਕੋਈ ਜਿਹਨੂੰ ਪਸੰਦ ਹੋਵੇ ਹਨਾ।
ਲਾਵੇ ਕੋ ਭੈਣ ਭਰਾ, ਬਿਲਕੁਲ ਜੀ, ਬਿਲਕੁਲ ਜੀ।
38,000 ਦੀ ਵੀ ਦੇ ਦਾਂਗੇ। ਤੇ ਅਗਲੀ ਜਿਹੜੀ ਆ ਸੂਈ ਕਿ ਗੱਬਣ ਆ ਵੀ?
ਉਹ ਵੀ ਗੱਬਣਾ ਵੀਰੇ।
ਗੱਬਣ। ਆਹ ਵੇਖੋ ਜੀ, ਕਰੋ ਚੈੱਕ।
ਇਹਨੂੰ ਫੜਾ, ਚੱਲ ਤੂੰ ਤੋਰ ਲੈਂਦੇ ਇਹਨੂੰ।
ਦਿਨ ਕਿੰਨੇ ਖੜੂਗੀ ਇਹ?
ਹਾਂਜੀ, ਦਿਨ ਨੇ 7-8 ਲੈ ਜਾਣੇ ਇਹਦੇ ਵੀਰੇ।
7 ਤੋਂ 8 ਦਿਨ ਲੈ ਜੂਗੀ।
ਪਿਓਰ ਸਾਹੀਵਾਲ ਆ ਵੀਰੇ, ਪਰ ਉਹ ਜਿਆਦੀ ਪਿਓਰ ਵਾਲੀ ਲਾਲ ਜੀ, ਉਹ ਜਿਆਦੀ ਪਿਓਰ ਆ।
ਸ਼ਾਹੀ ਵਾਲਾ ਜੀ ਇਹ। ਹਾਂਜੀ ਹਾਂਜੀ ਹਾਂਜੀ, ਇਹ ਥੋੜੀ ਕ੍ਰੋਸ ਚ ਆ ਜਾਂਦੀ।
ਇਹ ਤੇ ਇਹ ਕ੍ਰੋਸ ਬੰਨ ਆ ਜਾਂਦਾ।
ਕੱਦ ਇਹਦਾ ਵੀ ਚੰਗਾ ਵੱਡਾ ਵਾ।
ਹਾਂਜੀ, ਪਰ ਉਹ ਕ੍ਰੋਸ ਨਹੀਂ, ਉਹ ਬਿਲਕੁਲ ਓਰੀਜਨਲ ਚੀਜ਼ ਹੈ।
ਠੀਕ ਆ।
ਹਾਂਜੀ,
ਥਣ ਇਹਦਾ ਵੀ ਸੋਹਣਾ ਲੱਗਾ ਨਾ।
ਤੇ ਥਣ ਤੇ ਲੇਵਾ ਬੜਾ ਖੁੱਲਾ ਲੱਗਾ ਜੀ, ਵੱਡੀ ਆ ਛੋਟੀ ਨਾ ਗਿਣੇ ਭਰਾ ਕੋਈ।
ਜੀ ਜੀ ਜੀ। ਬੇਲ ਬਾਲ ਕਾਫੀ ਲੰਮੀ ਆ।
ਹਾਂਜੀ ਹਾਂਜੀ,
ਸੂਆ ਇਹਦਾ ਕਿੰਨਵਾਂ ਹੋਊਗਾ ਵੀਰ ਜੀ?
ਦੂਜਾ ਹੋਊਗਾ ਜਾਂ ਤੀਜਾ ਲਾ ਕੇ ਚੱਲੇ ਕੋ ਭਰਾ।
ਠੀਕ ਆ, ਦੂਜਾ ਜਾਂ ਤੀਜਾ। ਆ ਜਾਓ, ਲੈ ਆਓ, ਬੰਦ ਬੰਦ।
ਕੱਦ ਕਾਠੀ
ਤੇ ਦੁੱਧ ਕਿੰਨਾ ਕੁ ਚਵਾਊਗੀ?
ਦੁੱਧ ਨੇ 18-19 ਕਿਲੋ ਚਵਾ ਦੇਣਾ।
18 ਤੋਂ 19 ਲੀਟਰ।
ਬਾਕੀ ਅਗਲੇ ਦੀ ਸਾਂਭ ਦੀ, ਸਾਡੇ ਕਹੇ ਤੇ ਭਰਾ ਕੋਈ ਵੀ ਨਾ ਚੱਲਿਆ ਕਰੋ।
ਨਹੀਂ ਨਹੀਂ, ਦੁੱਧ ਸੇਵਾ ਦਾ।
ਵਪਾਰੀ ਦੇ ਕਹੇ ਤੇ ਗੱਬਣ ਦੇ ਵਿੱਚ ਉਹਦੇ ਭਾਵੇਂ 30 ਕਿਲੋ ਦੁੱਧ ਕੱਢ, ਅਸਲ ਮਜ਼ਾ ਸੂਏ ਡੰਗਰ ਦੇ ਥੱਲੇ ਦੁੱਧ ਕੱਢਣਾ।
ਹਾਂਜੀ ਹਾਂਜੀ, ਪੈਲ ਜੀ ਪਾ ਕੇ ਵਿਖਾਈ ਤੇ ਮਾੜੀ ਜੀ।
ਹਾਂਜੀ, ਪੈਲ ਪਾਉਂਦੀ ਆ।
ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਵੀਰ ਜੀ, ਮੁੱਲ ਤੇ 55,000 ਰੁਪਇਆ ਕਰਦੇ ਆ।
ਲਾ ਲਓ ਐਨਕਾਂ, ਹੱਥ 'ਚ ਹੀ ਫੜੀਆਂ ਅੱਜ।
ਲਓ ਲਓ ਜੀ ਲਓ, ਮੈਂ ਹੱਥ 'ਚ ਹੀ ਫੜੀਆਂ। ਲਓ ਜੀ, ਕਈ ਭਰਾ ਆਂਦੇ ਐਨਕਾਂ ਵਾਲਾ ਵੀਰ ਕਿੱਥੇ ਆ? ਮੈਂ ਐਨਕਾਂ ਲਾ ਕੇ ਮਿਲਿਆ ਕਰਨਾ, ਜਿਹਨੂੰ ਮਿਲਿਆ ਕਰਨਾ।
ਆਹ ਠੀਕ ਠੀਕ ਹੈ। ਤਾਂ ਮੁੱਲ ਦੱਸ ਵੇ।
ਹਾਂਜੀ, ਮੁੱਲ ਦੇ ਦਾਂਗੇ ਵੀਰ ਜੀ 55 ਦੀ, ਉੱਤੇ 2000 ਮਾਣ ਕਰ ਦਾਂਗੇ, 53 ਦੇ ਦਾਂਗੇ।
53 ਦੀ।
ਹਾਂਜੀ, ਨਹੀਂ 50 ਵਾਲਾ ਤਾਂ ਕਾਰਾਂ ਕਰ ਦੋਗੇ, ਦੇ ਦਾਂਗੇ ਭਾਈ, ਦੇ ਦਾਂਗੇ, ਨਾ ਨਹੀਂ ਕਰਨੀ ਕਿਸੇ ਭਰਾ।
50 ਦੀ ਨਾ ਦੇ ਦੇਂਗੇ ਪੂਰੇ ਦੀ? ਉਹ ਦੇ ਪਰਾਂ, ਜਾਣ ਦੇ, ਸੰਭਾਲਣੀ ਵੀ ਆ ਅਗਲੇ ਨੇ। ਬੋਰਾ ਪਾ ਲੂਗਾ, 2000 ਛੱਡੇਗਾ ਤੇ।
ਹਾਂਜੀ ਹਾਂਜੀ, ਹਾਂ ਵੀ ਖੋਲ ਦੇ ਕੋਈ
ਆ ਉਹ ਵੀ ਖੋਲ ਦੇ ਅਗਲੀ ਵੀ।
ਆ ਬਾਹਰ ਪਾਇਓ।
ਇਹ ਸੂਈ ਆ?
ਨਹੀਂ, ਇਹ ਤਿਆਰ ਜੀ।
ਨਹੀਂ, ਆਹ ਤੇ ਗੱਭਣ ਆ, ਉਹ ਸੂਈ ਕੱਢਣ ਡਿਆ, ਗੱਭਣ ਆ। ਆਹ ਤੋਰ ਦੇ ਕੋਈ ਨਹੀਂ, ਹਾਰ ਤੋਰ ਦੇ।
ਚੱਲ ਜਾਣ ਦੇ। ਆਹ ਵੇਖੋ ਵੱਡੇ ਕੱਦ ਦੀ ਮਾਲਕ, ਕੱਦ ਵੇਖੋ ਜੀ। ਛੋਟੇ ਹਾਥੀ ਚੱਲ ਜੂ ਕਿ ਨਹੀਂ ਵੀਰ?
ਚਲੋ ਜਾਣੀ ਤੇ ਬਲੈਰੋ ਤੇ ਆ, ਛੋਟੇ ਹਾਥੀ ਪਿਛਲੀ ਵਾਰੀ ਪਾਈ ਬੜੀ ਵੱਡੀ ਗਾਂ, ਉਧਰ ਉਹਦਾ ਮੁਕਾਬਲਾ ਫੁੱਲ ਵੱਡੀ ਹੈ ਵੀ।
ਆਹੋ। ਨਹੀਂ, ਉਹ ਜ਼ਿਆਦੀ ਵੱਡੀ ਸੀ ਇਹਨੂੰ, ਲੰਮੀ ਜ਼ਿਆਦੀ ਸੀ ਉਹ।
ਹਾਂ, ਉਹਦੇ ਨਾਲੋਂ ਥੋੜੀ ਜਿਹੀ ਵੱਡੀ ਆ। ਹਾਂ, ਉਹਦਾ ਫਿਰ ਮੁੱਲ ਵੀ ਜ਼ਿਆਦਾ ਸੀ ਨਾ,
ਹਾਂਜੀ ਹਾਂਜੀ ਹਾਂਜੀ। ਇਹਦਾ ਮੁੱਲ ਹਿਸਾਬ ਨਾਲ ਹੀ ਆ।
ਮੁੱਲ ਵੀ ਉਹਦੇ ਨਾਲੋਂ ਫਰਕ ਆ ਨਾ, ਹਿਸਾਬ ਨਾਲ ਤੇ ਨਹੀਂ, ਪਰ ਉਹਦੇ ਨਾਲੋਂ ਫਰਕ ਆ।
ਉਹਦਾ ਤਾਂ ਤੁਸੀਂ ਫੋਨ ਤੇ ਕੀਤਾ ਹੈ।
ਉਹਦਾ 1.40 ਪਾਇਆ ਸੀ। ਨਹੀਂ ਨਹੀਂ, ਪਾਤਾ 1.40।
ਅੱਛਾ,
ਵੇਖੀ ਵੀਰੋ, ਫੋਨ ਤੇ ਵੇਖੀ,
ਠੰਡੀ ਜੀ, ਹੱਥ ਮਾਰੋ ਭਾਈ,
ਠੀਕ ਠੀਕ ਠੀਕ।
ਠੰਡੀ ਠੁੰਡੀ ਪੂਰੀ ਫੁੱਲ ਆ,
ਹੱਥ ਮਾਰੋ, ਠੰਡੀ।
ਠੰਡੀ ਧੀਰੀ ਆ, ਬਾਕੀ ਕੱਦ ਕਾਠ ਪੂਰਾ ਵੱਡਾ ਹੀ ਆ। ਬੇਲ ਬਾਲ ਦੀ ਵੀ ਕਾਫੀ ਲੰਮੀ ਆ। ਸੋਹਣੀ ਸੁਨੱਖੀ ਵੇਖੋ ਕਿੰਨੀ ਹੈ ਜੀ।
ਪੂਰੀ ਭਾਰੀ ਵੈੜ ਆ। ਹਾਂਜੀ,
ਆ ਜਾਓ। ਇਹ ਜਿਹਦੀ ਕਿਸਮਤ ਚ ਹੋਈ ਕੀ ਤਾਂ ਪਹਿਲੇ ਫੋਨ ਤੇ ਹੀ ਚੱਲ ਜੇ।
ਐਨ ਤੋਰ ਦੇ। ਬਿਲਕੁਲ ਜੀ, ਪੂਰੀ ਭਾਰੀ ਆ ਜੀ।
ਲੇਵਾ ਚੰਗਾ ਖੋਲਣਾ ਜਿਹੜੇ ਹਿਸਾਬ ਨਾਲ ਢਿੱਲਾਂ ਢੁੱਲਾਂ ਦੇ। ਆ ਜਾ, ਮੋੜ ਲਿਆ ਭਾਊ। ਆ ਵੇਖੋ ਜੀ, ਬਾਕੀ ਥਣ ਥੁਣ ਬਹੁਤ ਸੋਹਣਾ ਲੱਗਾ ਹਨਾ।
ਥੋੜੀ ਕਿਹੜਾ ਜਦੋਂ ਡੰਗਰ ਆਉਂਦੇ ਦਿਹਾੜੀ ਕ ਡਰਦੇ ਆ। ਹਾਂਜੀ ਹਾਂਜੀ,
ਇਹਦਾ ਵੀਰ ਜੀ ਮੁੱਲ ਕਿੰਨਾ ਕਰਨਾ?
ਇਹਦਾ ਵੀ 1.40 ਕਰ ਲੈਂਦੇ ਆ, ਹੁਣ ਕੀ ਹੈ।
ਨਹੀਂ, ਜਾਇਜ਼ ਜਿਹਾ ਕਰ ਦੋ, ਦੇਣ ਵਾਲੀ ਗੱਲ ਕਰੋ।
ਇਹ ਦੇ ਦਾਂਗੇ ਵੀਰੇ, 1.10 ਦੀ ਦੇ ਦਾਂਗੇ।
ਸੰਭਾਲਣੀ ਸਮੂਲਣੀ ਅਗਲੇ ਨੇ,
ਲਾਸਟ ਵੀਰੇ 1.5 ਦੀ ਹੋਣੀ ਹੈ।
ਛੋੜ ਕਰ ਦਿਓ ਥੋੜੀ ਬਹੁਤੀ।
ਕਰ ਦਾਂਗੇ ਛੋੜ ਚੋਂ ਕਰ ਦਾਂਗੇ।
ਬਾਕੀ ਚੰਗੀ ਆ ਹਨਾ।
ਹਾਂਜੀ, ਕਰ ਦਾਂਗੇ ਮਾਣ ਪਿਆਰ।
ਇਹ ਆ ਕਿ ਉਹਨਾਂ ਕੁ ਛੱਡਤਾ ਵਾ ਜਿੰਨੀ ਕੁ ਫੀਡ ਫੂਡ ਪੈਣੀ ਇਹਨੂੰ ਹੈ।
ਹਾਂਜੀ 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 ਇਹ ਲਾ ਜੇ ਬਣ ਤਣ ਕੇ ਜ਼ਿਆਦਾ ਨਹੀਂ, 1.25 26 ਦੀ ਵਿਕ ਜਾਣੀ ਹੈ।
ਬਾਕੀ ਸਾਂਭ ਤੇ ਡਿਪੈਂਡ ਹੈ ਜੀ ਅਗਲੇ ਦੇ ਕਿੱਥੋਂ ਤੱਕ ਲੇਵਾ ਜਾਣਾ। ਵੇਖੋ ਵੀ ਉੱਤੇ ਤੱਕ ਢਿੱਲਾਂ ਜੇ ਇਹਦੇ।
ਪੂਰੀਆਂ ਪੂਰੀਆਂ ਫੁੱਲ।
ਹਾਂਜੀ
ਬਹੁਤੀ ਢਿੱਲ ਆ, ਉਹ ਪਰਲੀ ਵੀ ਖੋਲ ਦੇ, ਉਹ ਵੀ ਖੋਲ ਦੇ।
ਜੀ ਜੀ ਜੀ, ਅਗਲੀ ਵੀ ਖੋਲ ਲਓ ਜੀ।
ਲਾਸਟ ਪੀਸ ਆਫਰ ਹੀ ਲਾ ਦੇਣਾ ਅੱਜ, ਵੇਖੀ ਜਾਊ।
ਦੁੱਧ ਕਿੰਨਾ ਉਹਦੇ ਕੋਲ?
ਦੁੱਧ 10 ਕਿਲੋ।
ਬੱਚਾ
ਬੱਚਾ ਬੱਚੀ 2 ਮਹੀਨਿਆਂ ਦੀ ਵੀਰ।
2 ਮਹੀਨੇ ਹੋ ਗਏ ਸੂਈ ਨੂੰ।
ਹਾਂ, ਡੇਢ ਡੇਢ ਦੀ ਦੋਵਾਂ ਦੀ ਲਾ ਕੇ ਚੱਲੋ।
ਵਸ਼ੀ ਵੱਲ ਨੂੰ ਲੈ ਜਾ ਇਹਨੂੰ।
ਐਨੂੰ ਲੈ ਜਾ।
ਥਣਾ ਥੁਣਾ ਦੀ ਵੀਰ ਜੀ ਕੋਈ ਬਾਤ ਘਾਟ ਨਹੀਂ ਹੈਗੀ?
ਨਹੀਂ ਨਹੀਂ, ਬਰਾਬਰ ਆ। ਜਿਹੜਾ ਗਾਲ ਕਬੈਣੀ ਵਾਲਾ ਥਾਨਾ ਗਾਲ ਲਾ, ਉਹ ਚ ਪੰਜ ਸੱਤ ਧਾਰਾਂ ਦਾ ਫਰਕ ਹੈਗਾ।
ਰੱਸੀ ਪਾ ਕੇ ਚਵਾਈ। ਹਾਂਜੀ ਹਾਂਜੀ,
ਆੜਾ ਗਾਲ ਲਾ, ਹਾਂਜੀ, ਇਧਰਲੇ ਬੰਨੇ ਵਾਲਾ।
ਫਰਕ ਹੈਗਾ, ਨਿੱਕਾ ਥੋੜਾ ਜਿਹਾ।
ਬਾਕੀ ਚਵਾਈ ਫੁੱਲ ਕਰਾਉਂਦਾ ਵੀਰ ਨਾਲ।
ਠੀਕ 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 ਹੈ।
ਹਾਂ, ਚਵਾਈ 10 ਕਿਲੋ ਦੁੱਧ ਕੋਈ ਚੋ ਕੇ ਲੈ ਜੇ, ਕੋਈ ਇਦਾਂ ਭੈਣ ਭਰਾ ਮੰਗਾ ਲੇ, ਕੋਈ ਨੀ, ਠੰਡੀ ਪੂਰੀ ਜੀ।
ਵਜਨ ਵਜਨ ਇਹਦਾ ਵੀ ਚੰਗਾ ਉਦਾਂ ਹਨਾ।
ਵਜਨ ਫੁੱਲ ਫੁੱਲ ਵੀਰ।
ਦੁੱਧ ਕਿੰਨਾ ਵਾ?
ਦੁੱਧ 10 ਕਿਲੋ ਵੀਰ।
10 ਕਿਲੋ।
ਹਾਂਜੀ, ਉਹ ਵੱਛੀ ਜੇ ਵੀਰ ਜੀ।
ਆਹ ਵਛੀ ਆ ਨਾ।
ਹਾਂਜੀ,
ਕੋਈ ਡੇਢ ਦੀ ਮੰਨ ਲੇ, ਦੋਵਾਂ ਦੀ, ਢਾਈਆਂ ਦੀ, ਜਿੰਨੇ ਦੀ ਕਿਸੇ ਨੇ ਮੰਨਣੀ ਮੰਨ ਲਓ ਹਨਾ।
ਜਿੰਨੀ ਮਰਜ਼ੀ, ਜਿੰਨੀ ਕਿਤੇ ਸਮਝ ਆਉਂਦੀ ਵੀਰ, ਜਿੰਨੀ ਕਿਤੇ ਸਮਝ ਆਉਂਦੀ।
ਲੈ ਜਾ ਵੀਰ ਇਹਨੂੰ ਵੀ।
ਲੈ ਜਾ। ਸਾਹੀਵਾਲ ਜੇ ਸ਼ਾਹੀ 10 ਕਿਲੋ, 12 ਨਹੀਂ 10 ਕਰਕੇ ਦਵਾਂਗੇ ਯਾਰ, 12 ਨਹੀਂ ਕਰਕੇ ਦੇਣਾ, 10 ਕੇ ਕੋਈ ਨਾ ਕੋਈ ਫੋਨ ਤੇ ਮੰਗਾ ਲੈਂਦਾ।
ਦੁੱਧ 12 ਕਿਲੋ, 10 ਕਿਲੋ। ਬਾਕੀ ਸਾਂਭਣ ਵਾਲੀ ਆ ਜੀ ਵੈੜ, ਜਿੰਨਾ ਕੋਈ।
ਸਾਂਭਣ ਵਾਲੀ ਇੱਕ ਰੰਗ ਡੱਬਾ, ਇੱਕ ਹੈ ਸਾਹੀਵਾਲ।
ਹਾਂਜੀ ਹਾਂਜੀ,
ਡੱਬੇ ਰੰਗ 'ਚ ਸਾਹੀਵਾਲ ਘੱਟ ਆਉਂਦੀ ਥੋੜੀ ਜਿਹੀ।
ਦੁੱਧ ਚਿੱਟਾ ਹੋਣਾ ਫੇਰ ਇਹਦਾ।
ਚਿੱਟਾ ਚਿੱਟਾ ਵੀਰ ਜੀ, ਚਿੱਟਾ।
ਤੇ ਰੱਸੀ ਤੋਂ ਬਿਨਾਂ ਹੀ ਮਿਲਦੀ ਆ।
ਹਾਂਜੀ, ਨਹੀਂ ਰੱਸੀ ਚਲੋ ਪਾ ਲਓ ਨਾ ਪਾ ਲਓ, ਮੈਂ ਤਾਂ ਇਦਾਂ ਚੋ ਲੈਣਾ।
ਠੀਕ ਆ।
ਹਾਂਜੀ, ਬਾਕੀ ਵੰਗਾ ਪਾਉਣਾ ਜ਼ਰੂਰੀ ਹੁੰਦਾ ਨਾ ਪਾ ਲੇਗਾ।
ਤੇ ਕਿੰਨਾ ਮੁੱਲ ਕਰਨਾ ਜੀ ਇਹਦਾ?
ਮੁੱਲ ਤੇ ਵੀਰ ਜੀ 40,000 ਰੁਪਇਆ ਕਰਦੇ ਆ।
ਅੱਛਾ
ਦੋ ਨਹੀਂ ਤੇ ਤਿੰਨ ਨਹੀਂ ਤੇ ਚਾਰ ਨਹੀਂ, 5000 ਹੀ ਛੋਟ ਕਰ ਦਾਂਗੇ ਵੀਰ।
ਠੀਕ ਆ।
ਇਹ ਦੇ ਦਾਂਗੇ ਇਹ 35,000 ਦੀ।
35,000 ਦੇ।
35 ਜੋ ਮਾਨਤਾਨ ਕਰ ਦਾਂਗੇ, ਕੋਈ ਭੈਣ ਭਰਾ ਮੰਗੂਗਾ ਤੇ।
ਠੀਕ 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 ਜੀ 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 ਜੀ।
ਆਵੇ ਆਉਂਦੀ ਨਾ ਤੁਹਾਡੇ ਲਾਗੇ, ਆਵਾਜ਼ਾਂ ਮਾਰਦੀ ਹੈ।
ਇਹਨੂੰ ਤਾਂ ਰੱਖਿਆ ਪਿਆਰ ਨਾਲ।
ਨਹੀਂ, ਇਹਦੇ ਘਰ ਰੱਖੀ ਇਹ।
ਹੁਣ ਤਾਂ ਮੱਝ ਦਿਖਾਈਏ ਆਪਾਂ ਜਿਹੜੀ ਤੋਕੜ ਗੱਭਣ।
ਹਾਂਜੀ, ਮੱਝ ਦਿਖਾ ਦਿਓ। 35 ਚੋਂ ਵੀ ਮਾਨਤਾਨ ਉਹਦਾ ਬੈਠ ਦਾ ਕਰ ਦਾਂਗੇ ਵੀਰ।
ਤੋਰ ਲਾ ਵੀਰ। 35,000 ਚ ਖੁੱਲਾ ਹੋ ਜੂ।
ਕਰ ਦਾਂਗੇ, 2000 ਹੋਰ ਕਰ ਦਾਂਗੇ ਵੀਰ, 33 ਦੀ ਦੇ ਦਾਂਗੇ। ਹੋਰ ਦੱਸੋ ਕੀ ਕਹਿੰਦੇ।
ਠੀਕ ਹੈ।
ਇਹ ਗੱਭਣ 7 ਮਹੀਨਿਆਂ ਦੀ ਵੀਰ, ਚੈੱਕ ਪਾਸ ਕਰਾ ਕੇ ਖੜੇ ਕੋਈ।
ਕਿੰਨੇ ਚਿਰ ਦੀ ਗੱਭਣ ਵੀਰ ਜੀ? 7 ਮਹੀਨਿਆਂ ਦੀ ਗੱਭਣ।
7 ਮਹੀਨਿਆਂ ਦੀ ਗੱਭਣ, ਚੈੱਕ ਕਰਾ ਕੇ ਖੜੇ।
ਇੱਕ ਸਿੰਗ ਹੈ ਨਹੀਂਗਾ ਹਨਾ।
ਹਾਂਜੀ, ਇੱਕ ਹੈ ਨਹੀਂ।
ਠੀਕ ਹੈ ਜੀ। ਥਣ ਥੁਣ ਸੋਹਣੇ ਲੱਗੇ ਆ ਜੀ।
ਹਾਂਜੀ, ਖੁੱਲਾ ਖੁੱਲੇ ਲਾਵਾ ਉਹਨੇ ਬਣ ਬੜੀ ਜਾਣਾ।
ਹਾਂਜੀ, ਆ ਜਾ ਵੀਰ, ਮੋੜ ਲਿਆ।
ਖਾਣ ਤੋਂ ਬਹੁਤ ਸੋਹਣਾ ਲੱਗਾ ਜੀ।
ਬਾਕੀ ਦੁੱਧ ਵਾਲੀ ਆ ਮੱਝ ਵੀ।
ਹਾਂਜੀ,
ਸੂਆ ਵੀਰ ਜੀ ਕਿੰਨਵਾਂ ਹੋਊਗਾ ਇਹਦਾ?
ਆਰ ਕਾ ਤੀਜੇ ਸੂਹੂਗੀ।
ਠੀਕ ਆ।
ਹਾਂਜੀ, ਬਾਕੀ ਮੈਂ ਤਾਂ ਅੱਗੇ ਰਿਹਾ, ਮੈਂ ਕਿਹਾ ਤੀਜੇ ਤੋਂ ਚੌਥੇ ਹੁੰਦੀਆਂ ਹੀ ਘੱਟ ਆ।
ਹਾਂਜੀ ਹਾਂਜੀ ਹਾਂਜੀ।
ਹਨਾ।
ਤੇ ਦੁੱਧ ਕਿੰਨਾ ਕੁ ਚਵਾਜੂ?
ਦੁੱਧ ਤੇ 14 ਕਿਲੋ ਦਿੰਦੀ ਰਹੀ ਵੀਰ, ਬਾਕੀ ਅਗਲੇ ਦੀ ਸਾਂਭ।
ਠੀਕ ਆ।
ਹਾਂ, ਪਿਛਲੇ ਘਰ ਤੇ 14 ਕਿਲੋ ਦੁੱਧ ਚੋਂਦੀ ਰਹੀ ਹੈ।
ਗੱਭਣ 7 ਮਹੀਨਿਆਂ ਦੀ, ਦੁੱਧ ਤੇ ਨਹੀਂ ਦਿੰਦੀ ਹੋਣੀ ਹੁਣ ਕਿ ਦਿੰਦੀ?
7 ਮਹੀਨੇ ਦੀ ਗੱਭਣ ਵੀਰ। ਨਹੀਂ ਨਹੀਂ ਵੀਰ ਜੀ, ਦੁੱਧ ਨਹੀਂ ਦਿੰਦੀ।
ਠੀਕ ਆ।
ਥਣ ਪਾਸ ਕਰਾ ਦਾਂਗੇ।
ਮੁੱਲ ਕਿੰਨਾ ਕਰਨਾ ਜੀ?
ਮੁੱਲ ਤੇ ਉਦਾਂ 65,000 ਰੁਪਇਆ ਕਰਦੇ, ਦੇ ਦਾਂਗੇ 57 ਦੀ।
ਉਹ ਚੋਂ ਵੀ ਕਰ ਦਾਂਗੇ, 2000 ਕਰ ਦਾਂਗੇ, 55 ਦੇ ਦਾਂਗੇ।
57,000 ਦੀ। ਮਾਨਦਾਨ ਹੋ ਜੂ? ਠੀਕ ਆ। ਹੋ ਦੱਸ ਦੇ, ਇੱਕੋ ਮੁੱਲ ਦੱਸ ਦੇ।
ਉਹ ਚੋਂ ਵੀ ਕਰ ਦਾਂਗੇ ਮਾਣ ਤਾਨ, ਹੋਰ ਦੱਸੋ ਕੀ ਕਹਿੰਦੇ।
100
ਹਜ਼ਾਰ ਹੋਰ ਕਰ ਦਾਂਗੇ, 54 ਦੀ ਦੇ ਦਾਂਗੇ, ਤੁਹਾਨੂੰ ਪਤਾ ਵੀ ਚਲੋ ਕਿੰਨੇ ਦੇਣੀ ਥੋੜਾ, 85 86 ਹਜ਼ਾਰ ਦੀ ਮੈਂ ਵਾ।
54,000 ਦੀ। ਬਿਲਕੁਲ ਬਿਲਕੁਲ ਜੀ।
ਹਾਂਜੀ, ਜੇ ਕੋਈ ਸਾਂਭ ਲੂ ਭੈਣ ਭਰਾ 2-3 ਮਹੀਨੇ।
ਕਿਲੋ ਅੱਧਾ ਕਿਲੋ ਦੁੱਧ ਦਿੰਦੀ ਕਿ ਨਹੀਂ?
ਤੁਸੀਂ ਥਾਣ ਵਗਦੇ ਕਿਲੋ ਦੁੱਧ ਹੈਗਾ, ਤੁਸੀਂ ਥਣ ਵਗਦੇ ਕਰਕੇ ਖੜੀ ਕੋ ਭਰਾ।
ਦਿੰਦੀ ਸੀ ਵੀਰ ਜੀ, ਛੱਡਤੀ ਆਪਾਂ।
ਠੀਕ ਹੈ, ਠੀਕ ਹੈ।
ਹਾਂਜੀ,
ਆਹ ਚੈੱਕ ਤੇ ਹੋਈ ਜਾਣੀ ਆ ਹੁਣ।
ਚੈੱਕ ਪਾਸ ਕਰਾ ਕੇ ਦਵਾਂਗੇ ਆਪਾਂ, ਕਰਾਈ ਆ ਤੇ ਦਵਾਂਗੇ ਵੀ ਕਰਾ ਕੇ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ। ਕਰਨੀ ਕੋਈ ਗੱਲਬਾਤ ਹੋਰ ਜੀ?
ਕੋਈ ਗੱਲ ਨਹੀਂ, ਉਹ ਭੈਣ ਭਰਾ ਬੈਠੇ ਵਿਖਾਓ ਉਹਨਾਂ ਦੀ, ਉਹਨਾਂ ਨਾਲ ਕਰੋ ਗੱਲਬਾਤ, ਪੁਰਾਣੇ ਯਾਰ।
ਹਾਂਜੀ ਹਾਂਜੀ, ਲਓ ਜੀ, ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਕਿ ਮਿਲਦੇ ਰਹਿੰਦੇ ਸਾਰੇ ਜਣੇ। ਹੋਰ ਠੀਕ ਠਾਕ ਜੀ?
ਠੀਕ ਠਾਕ ਜੀ, ਠੀਕ ਠਾਕ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਉਧਰ ਵੀ ਵੀਰ ਬੈਠਾ ਹੈਗਾ ਹੈ।
ਹਾਂਜੀ।
ਠੀਕ ਆ, ਚਲੋ ਲਾ ਲਿਓ ਵੀਰ ਨੂੰ ਫੋਨ, ਵੀਡੀਓ ਕਰ ਦਿਓ ਸ਼ੇਅਰ ਜੀ। ਆ ਕੇ ਆਪਣੀ ਤਸੱਲੀ ਕਰਕੇ ਸੂਏ ਸਵਾਏ ਨੂੰ ਦੋ ਟਾਈਮ ਚੋਲੋ ਤੇ ਜਿਹੜਾ ਗੱਬਣ ਪਸ਼ੂ ਨੂੰ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।